ਠੀਕ ਆ ਵੀਰੇ, ਘੱਟ ਪੈਸੇ ਲਾਉਣੇ ਆ, ਪੰਜ ਸੌ ਪਝੱਤਰ ਲੈਣਾ ਹੈ ਤਾਂ ਆਪਾਂ ਜਮਾਂ ਜਾਇਜ਼ ਰੇਟ ਦੇ ਵਿੱਚ ਟਰੈਕਟਰ ਦੇ ਦੇਣਾ ਬਾਈ ਇਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਮਿੱਤਰੋ, ਜਿਵੇਂ ਕਿ ਪਰਸੋਂ ਆਪਾਂ ਤੁਹਾਨੂੰ ਦੱਸਿਆ ਸੀ ਬਲੌਗ ਦੇ ਵਿੱਚ ਵੀ ਆਪਾਂ ਟਰੈਕਟਰ ਇੱਕ ਹੋਰ ਦੇਣਾ, ਤੇ ਅੱਜ ਆਪਣਾ ਟਰੈਕਟਰ ਚੱਲਿਆ ਜੀ ਇੱਕ ਤੀਹ ਪਚਵੰਜਾ ਤਿੰਨ ਸਿਲੰਡਰ ਵਾਲਾ। ਤੇ ਮੰਡੀ ਦਾ ਕੰਮ ਵੀ ਬਾਈ ਪੂਰੇ ਜ਼ੋਰਾਂ ਤੇ, ਮਹਾਰਾਜ ਦੀ ਕਿਰਪਾ ਨਾਲ ਮੌਸਮ ਸਹੀ ਹੋ ਗਿਆ। ਪਰਸੋਂ ਤਾਂ ਮੀਂਹ ਪਿਆ ਸੀ ਚੰਗਾ, ਤੇ ਤੇ ਆਪਣੇ ਤੇ ਵੀ ਅੱਜ ਬਾਈ ਮਹਾਰਾਜ ਨੇ ਕਿਰਪਾ ਕਰੀ ਆ, ਟਰੈਕਟਰ ਦੇਣ ਲੱਗੇ ਆਪਾਂ ਤੀਹ ਪਚਵੰਜਾ। ਤਿਆਰੀ ਆ ਪੂਰੀ, ਅਸੀਂ ਥੋੜ੍ਹੀ ਐਨ ਤਿਆਰੀ ਕਰਕੇ ਹੀ ਬਾਅਦ ਚ ਵੀਡੀਓ ਬਣਾਉਂਦੇ ਹੁੰਦੇ ਆ। ਤੇ ਤਿੰਨ ਸਿਲੰਡਰ ਵਾਲਾ ਟਰੈਕਟਰ ਦੇਣਾ ਆਪਾਂ ਨੇ। ਤੇ ਬਾਕੀ ਪਹਿਲਾਂ ਮਾਮਾ ਜੀ ਨਾਲ ਕਰਾਉਂਦੇ ਮੁਲਾਕਾਤ। ਸਤਿ ਸ਼੍ਰੀ ਅਕਾਲ ਮਾਮਾ ਜੀ, ਹੋਰ ਠੀਕ ਹੈ ਜੀ?
ਸਤਿ ਸ਼੍ਰੀ ਅਕਾਲ ਪੁੱਤਰ। ਸਤਿ ਸ਼੍ਰੀ ਅਕਾਲ। ਬਸ ਮੌਜਾਂ ਠੀਕ ਹੈ।
ਅੱਜ ਕਰਤੀਆਂ ਵਧਾਈਆਂ ਫਿਰ?
ਅੱਜ ਵਧਾਈਆਂ ਹੋ ਗਈਆਂ, ਮਹਾਰਾਜ ਦੀ ਕਿਰਪਾ ਹੋ ਗਈ।
ਠੀਕ ਹੈ ਜੀ, ਠੀਕ ਹੈ ਜੀ।
ਮੰਡੀ ਆਪਣੇ ਪਾਸ ਥੋੜੀ ਲਾਹੇਵੰਦ ਰਹਿੰਦੀ ਹੈ, ਮਹਾਰਾਜ ਦੀ ਕਿਰਪਾ ਹੋ ਜਾਂਦੀ ਜਦੇ ਤੇ ਜ਼ਿਮੀਂਦਾਰਾਂ ਦੇ ਪੈਰ ਪੈਂਦੇ ਆ, ਜਦੇ ਕੰਮ ਵਧੀਆ ਸਟਾਰਟ ਹੋ ਜਾਂਦਾ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂ,
ਆਪਾਂ ਵੀ ਜ਼ਿਮੀਂਦਾਰ ਆ, ਆਪਣਾ ਕੰਮ ਵੀ ਜ਼ਿਮੀਂਦਾਰਾਂ ਨਾਲ ਆ, ਠੀਕ ਨਹੀਂ?
ਬਿਲਕੁਲ ਜੀ ਬਿਲਕੁਲ, ਭਾਈ ਹੂੰ ਆਪਣੇ।
ਹਾਂਜੀ ਹਾਂਜੀ।
ਹਾਂ, ਬਾਕੀ ਬਾਈ ਉਹਨਾਂ ਨੇ ਟਰੈਕਟਰ ਲਿਆ।
ਬਾਕੀ ਇਹਦਾ ਟਰੈਕਟਰ ਆਪਣੇ ਲੋਕਲ ਹੀ ਚੱਲਿਆ, ਠੀਕ ਨਹੀਂ ਜੀ?
ਹਾਂ, ਉਹ ਏਰੀਆ ਸਪੈਸ਼ਲ ਆਪਣੇ ਵਾਸਤੇ, ਬੈਨੀਫਿਟ ਹੈ ਆਪਾਂ ਨੂੰ।
ਤੇ ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ।
ਬੰਦੇ ਤਕਰੀਬਨ ਸਾਰੇ ਹੀ ਵਧੀਆ ਰੱਬ ਦੀ ਕਿਰਪਾ ਨਾਲ।
ਹਾਂਜੀ ਠੀਕ,
ਹਾਂ, ਸਾਡੇ ਨਾਲ ਉਹ ਏਰੀਆ ਜ਼ਿਆਦਾ ਵਧੀਆ। ਅਸੀਂ ਵੀ ਮਾੜੇ ਨਹੀਂ ਜਣੀ, ਪਰ ਉਹ ਵਧੀਆ ਨੇ ਆਪਣੇ ਨਾਲ।
ਹਾਂਜੀ ਹਾਂ।
ਹਿਸਾਬ ਤਾਂ ਬੜਾ ਘੈਂਟ ਹੈ, ਹਿਸਾਬ ਤਾਂ ਵਧੀਆ।
ਉਹ ਥੋੜ੍ਹਾ ਕਹਿਣਾ ਵੀ ਹਿਸਾਬ ਕਿਤਾਬ ਦੇ ਵਾਂਗੂ ਵੀ ਉੱਧਰ ਆਪਣੇ ਟਰੈਕਟਰ ਵੀ ਹੈਗੇ ਕਈ ਜੀ।
ਜਿਹੜੀ ਗੱਲ ਕਹਿਤੀ ਉਹ ਤਾਂ ਖੜਦੇ ਆ।
ਹਾਂਜੀ ਹਾਂਜੀ,
ਹਾਂ, ਬਸ ਇਹ ਨਹੀਂ ਗੱਲ ਵੀ ਮੁੜ ਕੇ ਫੋਨ ਨਹੀਂ ਚੱਕਣਾ, ਹੋਰ ਨਹੀਂ ਕਰਨਾ ਕੁਛ। ਵੀਰੇ ਤੁਹਾਡਾ ਸਾਰਾ ਏਰੀਆ ਵੀਰੇ ਮਹਾਰਾਜ ਦੀ ਕਿਰਪਾ ਹੀ ਹੈ।
ਠੀਕ ਹੈ ਜੀ।
ਵੀਰੇ ਰੱਖ ਦੋ ਦੋ ਮਿੰਟ, ਪਹਿਲਾਂ ਫੋਟੋ ਖਿੱਚਣੀ, ਫਿਰ ਸਵਾਦ ਨਾਲ ਖਾਂਦੇ ਬਾਅਦ ਚ। ਆ ਜਾਓ, ਆ ਜਾਓ ਵੀਰੇ ਇੱਧਰ।
ਠੀਕ ਹੈ ਜੀ, ਠੀਕ ਹੈ। ਤੇ ਆਹ ਵੀਰ ਬਾਈ ਦੋਨੇ ਤਾਏ ਚਾਚੇ ਦੇ ਮੁੰਡੇ ਆ।
ਆ ਜਾ ਵੀਰੇ ਪੁੱਤ, ਆ ਜਾ, ਆ ਜਾ,
ਅੰਬਰ ਬਾਈ ਦਾ ਅਸੀਂ ਇਕੱਠੇ ਪੜ੍ਹੇ ਹੋਏ ਆ ਸਕੂਲ 'ਚ ਮਜਾਫਤ ਬਾਈ। ਲੈ ਜੀ, ਵਧੀਆ ਫੋਟੋ।
ਕਰੋ ਅੱਜ ਬਰਾਬਰ ਜੀ।
ਖੜ ਜਾਓ ਤੁਸੀਂ ਵੀ ਖੜਾ ਅੰਕਲ ਜੀ, ਇੱਧਰ ਖੜ ਜਾਓ, ਇੱਧਰ ਆ ਜਾਓ ਜੀ, ਇੱਧਰ ਆ ਜਾਓ, ਇੱਧਰ ਆ ਜਾਓ, ਕੋਈ ਗੱਲ ਨਹੀਂ।
ਆ ਜਾ ਬਾਪੂ ਜੀ। ਬਸ ਉੱਤੇ ਸ਼ਗਨੇ ਲੈਣਾ ਪੰਜ ਸੌ ਰੁਪਏ, ਜ਼ਿਆਦਾ ਕੁਛ ਹੋਰ ਕੁਛ ਨਹੀਂ ਕਰਾਉਣਾ।
ਲੋ ਜੀ ਬਾਈ, ਡਿਲੀਵਰੀ ਦੇਤੀ ਜੀ, ਬਹੁਤ ਬਹੁਤ ਮੁਬਾਰਕਾਂ ਸਾਡੇ ਵੱਲੋਂ ਬਾਈ ਇਹਨਾਂ ਨੂੰ। ਠੀਕ ਆ ਮਾਮਾ ਜੀ, ਓਕੇ ਆ ਜੀ।
ਠੀਕ ਹੈ ਪੁੱਤ, ਠੀਕ। ਚਲੋ ਆ ਜਾ ਪੁੱਤ, ਆ ਜਾ,
ਆ ਜਾ ਆ ਜਾ।
ਆ ਜਾ, ਇਹ ਵੀ ਤੂੰ ਆ ਜਾ ਪੁੱਤ। ਹੋਰ ਕੀ।
ਦੋਹੇ ਪਾਸੇ ਦੇ ਬਣਾਤੇ।
ਵੀਡੀਓ ਬਣਾ
Jaggu Mahal ਗੁਰੂ ਨਾਨਕ ਟਰੈਕਟਰ, ਸਾਰਾ ਕੁਝ Jaggu Mahal ਦਾ ਹੀ ਹੈ।
ਹਾਂਜੀ ਹਾਂਜੀ,
ਠੀਕ ਹੈ ਛੋਟੇ ਵੀਰ।
ਮੁਬਾਰਕਾਂ ਬਾਈ। ਆਹ ਵੀਰ ਨੇ ਲਿੱਤਾ ਟਰੈਕਟਰ, ਤੇ ਇਹ ਵੀਰ ਆਪਣਾ ਚੌਂਤੇ ਪਿੰਡ ਤੋਂ ਹੀ।
ਤੇ ਆਪਣਾ ਹਾਂਜੀ ਹਾਂਜੀ ਆਉਂਦੇ ਨਾ ਜੀ।
ਠੀਕ ਹੈ ਜੀ, ਮਿਸ਼ਨਰੀ ਕਾਲ ਦੇ ਸਾਹਮਣੇ ਹੀ ਘਰ ਆ ਬਾਈ ਵੀਰ ਨਾਲ ਦਾ। ਤੇ ਪਹਿਲਾਂ ਵੀ ਉਹ ਅੰਬਰ ਵੀਰਾ ਦਾ ਅਸੀਂ ਇਕੱਠੇ ਪੜ੍ਹੇ ਹੋਏ ਮਜਾਫਤ। ਤੇ ਭਰਾ ਆ ਬਾਈ, ਤਾਏ ਚਾਚੇ ਦੇ ਮੁੰਡੇ ਆ।
ਹਾਂਜੀ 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 ਭਰਾ ਹੈ ਜੀ।
ਠੀਕ ਆ ਠੀਕ।
ਤੇ ਬਾਈ ਨਾਲ ਤਾਂ ਬਾਈ ਪਰਸੋਂ ਜੋ ਉੱਥੇ ਵੀ ਬਾਈ ਨੇ ਆਏ ਸੀ ਘਰੇ ਐਤਵਾਰ ਵਾਲੇ ਦਿਨ ਬਾਈ।
ਹਾਂਜੀ, ਸ਼ਾਇਦ ਐਤਵਾਰ ਹੀ ਦਾ।
ਹਾਂਜੀ ਹਾਂ, ਉਦੋਂ ਬਾਈ ਨੇ ਥੋੜ੍ਹੇ ਕਹਿੰਦੇ ਵੀ ਅਸੀਂ ਇੱਕ ਦੋ ਦਿਨ ਮਾੜੀ ਮੋਟੀ ਸਲਾਹ ਕਰ ਲਈਏ, ਤੇ ਕੱਲ੍ਹ ਆਏ ਬਾਈ ਨੇ ਦੁਬਾਰਾ ਉਹਦੇ ਬਾਅਦ ਚ। ਤੇ ਚਲੋ ਬਾਈ ਸਲਾਹ ਕਰਨੀ ਵੀ ਜ਼ਰੂਰੀ ਹੁੰਦੀ ਆ।
ਬਹੁਤ
ਹਾਂ ਜੀ ਹਾਂ।
ਹਾਂਜੀ ਹਾਂ।
ਜ਼ਰੂਰੀ ਹੈ, ਫੈਮਿਲੀ ਸਲਾਹ ਲੈਣੀ ਜ਼ਰੂਰੀ ਹੈ।
ਤੇ ਬਾਕੀ ਬਾਈ ਪਹਿਲਾਂ ਟਰੈਕਟਰ ਦੇਖਿਆ ਵਾ ਕਿਤੇ ਚੱਲਦਾ ਕਿ ਚਲਾਇਆ?
ਪਹਿਲਾਂ ਹਾਂ ਜੀ ਦੇਖਿਆ ਵਾ, ਆਪਣੇ ਪਿੰਡ ਹੈਗੇ ਆ ਟਰੈਕਟਰ ਨੋਨੇ ਕੋਲ।
ਹਾਂਜੀ ਹਾਂ, ਉਹਨਾਂ ਬਾਈ ਲੈ ਗਿਆ ਤਾਂ ਫੇਰ ਤੁਹਾਡੇ ਇੱਧਰ ਸੁਲਤਾਨਪੁਰ ਵੀ ਆਪਣੇ ਗਏ ਹੋਏ ਤਿੰਨ ਚਾਰ ਟਰੈਕਟਰ।
ਹਾਂ ਜੀ ਹਾਂ, ਤੇ ਹਾਂ ਜੀ, ਸੁਰਤਾਪੁਰ ਵੀ ਗਏ ਵੇ ਆ, ਮੰਡ 'ਚ ਕਈ ਗਏ ਆ ਜੀ।
ਠੀਕ ਹੈ, ਠੀਕ ਹੈ,
ਉਹ ਦੇਖੇ ਚੱਲਦੇ, ਚਲੋ ਠੀਕ ਆ ਜੀ, ਟਰੈਕਟਰ ਵਧੀਆ ਚੱਲਦੇ ਆ ਉਹ।
ਠੀਕ ਹੈ ਜੀ, ਠੀਕ ਹੈ।
ਖਰਚਾ ਪਾਣੀ ਵੀ ਖਰਚਾ ਪਾਣੀ ਵੀ ਆਪਣਾ ਤੇਲ ਦਾ ਹਿਸਾਬ ਦਾ ਜੀ।
ਵਧੀਆ ਕੁਆਲਿਟੀ ਆ।
ਬਾਕੀ ਤੁਸੀਂ ਬਾਈ ਸਾਨੂੰ ਆਪੇ ਦੱਸੋਗੇ ਚਲਾ ਕੇ ਟਰੈਕਟਰ, ਕੋਈ ਚੱਕਰ ਨਹੀਂ।
ਹਾਂ ਜੀ ਹਾਂ।
ਬਾਕੀ ਬਾਈ ਨੂੰ ਬਾਈ ਤਸੱਲੀ ਦਿੱਤੀ ਪੂਰੀ ਵੀ ਬੇਫਿਕਰ ਹੋ ਕੇ ਜ਼ਿਆਦਾ ਮਰਜ਼ੀ ਚਲਾਓ। ਤੇ ਆਪਣਾ ਤਿੰਨ ਸਿਲੰਡਰ ਵਾਲਾ ਦਿੱਤਾ ਬਾਈ ਇਹਨਾਂ ਨੇ। ਵੈਸੇ ਬਾਈ ਇਹਨਾਂ ਨੇ ਖੇਤੀਬਾੜੀ ਕਰਨੀ, ਬੂਟੇ ਹੀ ਲਾਏ ਹੋਏ ਜਿਵੇਂ ਆਦਾ।
ਹਾਂ ਜੀ ਹਾਂ, ਖੇਤੀਬਾੜੀ ਖੇਤੀਬਾੜੀ ਜੀ।
ਹਾਂ ਠੀਕ ਹੈ ਜੀ, ਵਧੀਆ। ਠੀਕ ਹੈ ਵੀਰੇ, ਧੰਨਵਾਦ ਤੁਹਾਡਾ ਬਹੁਤ ਬਹੁਤ।
ਠੀਕ ਹੈ ਜੀ, ਠੀਕ ਹੈ।
ਬਹੁਤ ਬਹੁਤ ਮੁਬਾਰਕਾਂ ਵੀਰੇ ਤੁਹਾਨੂੰ, ਮਹਾਰਾਜ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਦੋਨੇ ਭਾਈਆਂ ਨੂੰ।
ਠੀਕ ਹੈ ਜੀ।
ਠੀਕ ਆ ਵੀਰ ਜੀ।
ਵੈਸੇ ਤਾਂ ਆਪਾਂ ਨੇ ਬਾਈ ਬਹੁਤ ਸਾਰੀ ਵੀਡੀਓ ਦੱਸਿਆ ਹੋਇਆ ਇਸ ਟਰੈਕਟਰ ਦੇ ਬਾਰੇ, ਤਿੰਨ ਸਿਲੰਡਰ ਵਾਲੇ ਬਾਰੇ। ਮੰਮੀ ਮਾੜਾ ਦੱਸ ਦਿਓ ਇਹਦੇ ਬਾਰੇ, ਟਰੈਕਟਰ ਬਾਰੇ ਕੋਈ ਫੰਕਸ਼ਨ ਫੀਚਰ ਇਹਦੇ।
ਟਰੈਕਟਰ ਪੁੱਤ ਤੀਹ ਪਚਵੰਜਾ ਐਨ ਬੀ ਇਹ, ਤੇ ਕਾਪੀ ਤੇ ਉਣੰਜਾ ਪੁਆਇੰਟ ਚੜ੍ਹਦਾ, ਵੈਸੇ ਪਚਵੰਜਾ ਦਾ ਕੰਮ ਕਰਦਾ ਸਾਰੇ ਇਹ
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਕਿ ਕੰਪਨੀ ਨੂੰ ਪਚਵੰਜਾ ਦੀ ਕੈਟਾਗਰੀ 'ਚ ਮੰਨਦੀ ਆ,
ਕੈਟਾਗਰੀ ਚ ਮੰਨਦੀ ਹੈ, ਕਾਪੀ ਤੇ ਉਣੰਜਾ ਚੜ੍ਹਨਾ।
ਕਾਪੀ ਦਾ ਉਣੰਜਾ ਚੜਨਾ। ਠੀਕ ਹੈ,
ਜਾਣੀ ਇਹ ਟਰੈਕਟਰ ਕਹਿਣ ਨੂੰ ਛੋਟਾ ਆ ਗਿਆ ਥੋੜ੍ਹਾ ਜਿਹਾ, ਪਰ ਸੱਤ ਅੱਠ ਫੁੱਟਾ ਰੂਟਾਵੇਟਰ ਤੂੜੀ ਦੀ ਮਸ਼ੀਨ ਤੇ ਬਹੁਤ ਸੋਹਣਾ ਚੱਲਦਾ।
ਠੀਕ ਹੈ ਜੀ, ਠੀਕ ਹੈ ਜੀ।
ਬਾਲਸਣੇ ਟਰੈਕਟਰ ਤਾਂ ਆਪਾਂ ਨੂੰ ਮਸ਼ੀਨ ਤੇ ਚੱਲਦਾ, ਚਾਰ ਪੰਜ ਦਿਨ ਹੋ ਗਏ।
ਹਾਂਜੀ ਹਾਂਜੀ,
ਸੁੱਖੋ ਮਾਜਰੇ ਮੇਰੇ ਮਿੱਤਰ ਨੇ, ਉਹਨਾਂ ਕੋਲ ਟਰੈਕਟਰ ਦੋ ਹਜ਼ਾਰ ਤੇਰਾਂ ਦਾ ਤੀਹ ਪਚਵੰਜਾ ਐਨ ਬੀ ਤੂੜੀ ਵਾਲੀ ਮਸ਼ੀਨ ਤੇ ਬੜਾ ਵਧੀਆ ਚੱਲਦਾ, ਖਰਚਾ ਵੀ ਜਾਇਜ਼ ਕਰਦਾ।
ਠੀਕ ਹੈ ਜੀ, ਠੀਕ ਹੈ ਜੀ ਗੱਲ, ਠੀਕ ਹੈ ਜੀ।
ਬਾਕੀ ਚਲੋ ਜੇ ਕਿਸੇ ਬੰਦੇ ਦਾ ਮਨ ਬੜਾ ਹੁੰਦਾ ਆਪਾਂ ਵੱਡਾ ਵੀ ਦੇ ਦੇਣਾ ਸੱਤ ਪਾਵਰ ਵਾਲਾ।
ਹਾਂਜੀ ਚਲੋ ਆਪਾਂ ਤਾਂ ਵੈਸੇ ਜਿੱਦਾਂ ਕਿਸੇ ਦਾ ਬੜਾ ਕੰਮ ਆ ਸੁਪਰ ਸੀਡਰ ਦੇ ਤੂੜੀ ਦੇ, ਆਪਾਂ ਮਤਲਬ ਕਿ ਜ਼ਿਆਦਾ ਬੜਾ ਹੀ ਪ੍ਰੈਫਰ ਕਰਦੇ ਆ।
ਹਾਂ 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 ਹਾਂ, ਸਹੀ ਗੱਲ, ਬਿਲਕੁਲ। ਹੁਣ
ਪਰ ਜਿਹਨੇ ਖੇਤੀ ਆਪਣੀ ਸਿਰਫ ਸੋ ਆਪਣਾ ਰੋਟਾਵੇਟਰ ਚਲਾਉਣਾ, ਉਹਨੂੰ ਆਹ ਵਧੀਆ, ਇਹਦਾ ਤੇਲ ਖਰਚਾ ਵੀ ਠੀਕ ਹੈ।
ਬਹੁਤ ਵਧੀਆ ਚੱਲਦਾ। ਹੁਣ ਨਵੇਂ ਚ ਪਲੇਟਫਾਰਮ ਆ ਗਿਆ ਪੱਚੀ ਚ, ਤੇ ਥੋੜੀ ਲਿਫਟ ਕਪੈਸਿਟੀ ਵੱਧ ਕੇ ਆ ਗਈ।
ਠੀਕ ਹੈ ਜੀ, ਲਿਫਟ ਵੀ ਵਧਾਤੀ। ਹਾਂਜੀ, ਬਾਕੀ ਉਹ ਵੀ ਕੰਪਨੀ ਨੇ ਛੋਟੇ ਮੋਟੇ ਕਾਫੀ ਸੁਧਾਰ ਕਰੇ ਆ, ਹਨਾ ਜੀ।
ਹਾਂ ਹਾਂ, ਬਿਲਕੁਲ ਬਿਲਕੁਲ, ਕੋਈ ਦਿੱਕਤ ਨਹੀਂ, ਬਹੁਤ ਵਧੀਆ ਚੱਲਦਾ ਟਰੈਕਟਰ।
ਹਾਂਜੀ, ਬਾਕੀ ਪਚਵੰਜਾ ਐਚ ਪੀ ਦੇ ਕੈਟਾਗਰੀ 'ਚ ਰੇਟ ਵੀ ਸਾਰਿਆਂ ਨਾਲੋਂ ਬਹੁਤ ਫਰਕ।
ਸਭ ਨਾਲੋਂ ਘੱਟ ਹੈ, ਸਭ ਨਾਲੋਂ ਘੱਟ ਹੈ, ਰੇਟ ਹੀ ਘੱਟ ਹੈ ਜਾਂ ਡੀਜ਼ਲ ਘੱਟ ਖਾਂਦਾ, ਕੰਮ ਨੂੰ ਇਹ ਸਭ ਤੋਂ ਅੱਗੇ ਹੈ।
ਹਾਂਜੀ ਤੇ ਹਾਂਜੀ ਹਾਂਜੀ, ਠੀਕ ਹੈ ਜੀ,
ਇਹ ਜਿਹੜੇ ਟਰੈਕਟਰ ਨੌ ਨੌ ਲੱਖ ਦੇ ਉਹਨਾਂ ਨਾਲ ਭੜਕਦਾ ਪੂਰਾ
ਠੀਕ ਹੈ। ਬਾਕੀ ਬਾਈ ਅਸੀਂ ਕਿਸੇ ਨਾਲ ਉਹ ਨਹੀਂ ਕਰਦੇ ਕੰਪੈਰੀਜ਼ਨ ਇਹਦਾ, ਸਿਰਫ ਆਪਾਂ ਚਲੋ ਇੱਕ ਗੱਲ ਕਰਦੇ ਹਾਂ।
ਨੌ ਤਾਂ ਕਿਸੇ ਲੈਂਦੇ ਆਪਾਂ। ਹਾਂ ਹਾਂ ਬਿਲਕੁਲ।
ਠੀਕ ਹੈ, ਕਈ ਬਾਈ ਇਹਨਾਂ ਗੱਲਾਂ ਦਾ ਗਲਤ ਮਤਲਬ ਹੀ ਲਾਉਣ ਲੱਗ ਜਾਂਦੇ ਆ। ਠੀਕ ਹੈ, ਹਾਂ ਆਪਾਂ ਜਾਣੀ ਕਿ ਕਿਸੇ ਨਾਲ ਕੰਪੈਰੀਜ਼ਨ ਨਹੀਂ ਕਰਦੇ, ਜਾਣੀ ਕਿ ਆਪਾਂ ਨਹੀਂ, ਆਪਾਂ ਮੰਮੀ ਰੇਟ ਦੇ ਮਾਮਲੇ 'ਚ ਗੱਲ ਕਰਦੇ ਹਾਂ, ਹਨਾ ਜੀ।
ਨਹੀਂ ਚਲੋ ਕੋਈ ਗੱਲ ਨਹੀਂ, ਨਾ ਨਾ ਨਾ, ਰੇਟ ਦੀ ਗੱਲ ਕਰਦੇ ਹਾਂ। ਹਾਂ ਹਾਂ, ਸਹੀ ਗੱਲ,
ਤੇ ਹੋ ਸਕਦਾ ਜਿਹੜੇ ਟਰੈਕਟਰ ਜ਼ਿਆਦਾ ਉਹਦੇ ਮਾੜੇ ਮੋਟੇ ਹੋ ਸਕਦਾ ਉਹਨਾਂ 'ਚ ਫਰਕ ਵੀ ਹੋਵੇ ਮਾੜਾ ਮੋਟਾ, ਪਰ ਜਾਣੀ ਕਿ ਰੇਟ ਦੇ ਮਾਮਲੇ 'ਚ ਆ ਬਾਈ ਇਹਨਾਂ ਦਾ ਬਾਈ ਪੁਰਾਣੇ ਟਰੈਕਟਰ ਲੈਣ ਦਾ ਹੀ ਮੂਡ ਸੀ।
ਬਿਲਕੁਲ ਬਿਲਕੁਲ ਸਹੀ ਗੱਲ। ਹੂੰ, ਬੜਾ ਵਧੀਆ ਟਰੈਕਟਰ ਹੈ। ਹਾਂ, ਤੇ ਫਰਕ ਥੋੜਾ ਰਹਿੰਦਾ,
ਮੇਰੇ ਕੋਲ ਦੋ ਦਿਨ ਉਹ ਫੋਨ ਵੀ ਆਇਆ, ਫਿਰ ਉਹਦੇ ਕਰਕੇ ਆਪਾਂ ਨੇ ਕਿਹਾ ਵੀ ਤੁਸੀਂ ਜਿੰਨੇ ਕੁ ਦਾ ਪੁਰਾਣਾ ਲੈਣਾ ਵੀ ਉਹਨਾਂ ਹਿਸਾਬ ਆਪਾਂ ਤੁਹਾਨੂੰ ਨਵਾਂ ਦੇ ਦੇਣਾ।
ਇਹ ਸੌਖਾ ਰਹਿ ਜੂ ਟਰੈਕਟਰ।
ਹਾਂਜੀ, ਬਾਈ ਇਹਨਾਂ ਦਾ ਪੰਜ ਸੌ ਪਝੱਤਰ ਕੱਟਿਆ ਵਿੱਚ, ਉਹ ਵੀ ਆਪਾਂ ਨੇ ਜਾਇਜ਼ ਰੇਟ 'ਚ ਦੇ ਦੇਣਾ, ਹਨਾ ਜੀ।
ਬਿਲਕੁਲ ਬਿਲਕੁਲ, ਉਹ ਨੱਬੇ ਮਾਡਲ ਹੈ। ਹਾਂ, ਜਾਇਜ਼ ਦੇ ਦੇਣਾ। ਹਾਂ, ਉਹਦੀ ਵੀਡੀਓ ਪਾ ਦੇਣੇ ਬਾਅਦ ਚ।
ਹਾਂ, ਉਹਦੀ ਆਪਾਂ ਤੁਹਾਨੂੰ ਐਂਡ 'ਚ ਵੀਡੀਓ 'ਚ ਦਿਖਾ ਦਿੰਦੇ ਮਾੜਾ ਜਿਹਾ।
ਠੀਕ।
ਠੀਕ। ਤੇ ਲੋ ਜੀ ਮਿੱਤਰੋ, ਚੱਲੇ ਆਪਣਾ ਇੰਡੋਫਾਰਮ ਤੀਹ ਪਚਵੰਜਾ ਪਿੰਡ ਚੌਂਤੇ। ਬਾਈ ਦੋਨੇ ਭਰਾ ਭਰਾ ਨੇ ਇਹ, ਬਹੁਤ ਬਹੁਤ ਮੁਬਾਰਕਾਂ ਬਾਈ ਇਹਨਾਂ ਨੂੰ ਸਾਡੇ ਵੱਲੋਂ। ਲੈ ਜੀ, ਠੀਕ ਹੈ ਵੀਰੇ।
ਤੇ ਲੋ ਜੀ ਮਿੱਤਰੋ, ਆਪਣੇ ਕੋਲ ਆਹ ਟਰੈਕਟਰ ਆਇਆ ਜੀ ਵਿੱਚ ਅੱਜ ਪੰਜ ਸੌ ਪਝੱਤਰ, ਇਹ ਨੱਬੇ ਮਾਡਲ ਆ ਬਾਈ ਟਰੈਕਟਰ। ਤੇ ਪਹਿਲਾਂ ਦੱਸ ਦਈਏ ਵੀ ਟਰੈਕਟਰ ਰੰਗ ਹੋਇਆ ਵਾ ਇਹ, ਠੀਕ ਹੈ ਜੀ। ਤੇ ਰੰਗ ਵੈਸੇ ਮਾੜਾ ਮੋਟਾ ਉੱਤਰ ਜਾਂਦਾ, ਨੂੰ ਪਤਾ ਇਹਨਾਂ ਮਾਡਲਾਂ ਦਾ ਬਾਈ, ਇਹਨਾਂ ਨੇ ਫਿਰ ਰੰਗ ਕਰਾਤਾ ਸੀਗਾ ਸਾਰਾ ਹੀ ਇਹ, ਠੀਕ ਹੈ ਜੀ। ਤੇ ਪਿੱਛੋਂ ਦੇਖ ਲਓ ਬਾਈ, ਹੁੱਕ ਹੱਕ ਵਧੀਆ ਲੱਗੀ ਵੀ, ਚੱਲਵੀਂ ਹੁੱਕ ਲੱਗੀ ਵੀ ਟਰੈਕਟਰ ਨੂੰ, ਮਰਾੜ ਮਰੂੜ ਵੀ ਵਧੀਆ ਪਏ ਆ, ਠੀਕ ਹੈ ਜੀ। ਤੇ ਬਾਕੀ ਜੋ ਵੀ ਹੈਗੀ ਆ ਟਰੈਕਟਰ ਉੱਦਾਂ ਦੇਖਿਆ ਚਲਾ ਚਲੂ ਕੇ ਠੀਕ ਆ ਟਰੈਕਟਰ ਬਾਈ। ਤੇ ਜੇ ਕਿਸੇ ਨੇ ਘੱਟ ਬਾਈ, ਲਿੰਕਾਂ ਵੀ ਪਈਆਂ ਹੋਈਆਂ ਦੇਖੋ, ਆਹ ਲਿੰਕਾਂ ਲੁੰਕਾਂ ਸਾਰੀਆਂ ਨਵੀਆਂ ਪਈਆਂ ਹੋਈਆਂ, ਆਹ ਵੀ ਪਿੱਛੇ ਲਿੰਕਾਂ ਲੁੰਕਾਂ ਸਾਰੀਆਂ ਦੁਬਾਰਾ ਪਾਈਆਂ ਹੋਈਆਂ ਨਵੀਆਂ, ਠੀਕ ਹੈ ਜੀ। ਬਾਕੀ ਦੇਖ ਲਓ ਜੋ ਵੀ ਹੈਗੀ ਕੰਡੀਸ਼ਨ ਗੱਲਬਾਤ, ਬੈਟਰੀ ਬੂਟਰੀ ਓਕੇ ਆ, ਸੈਲਫ ਸਟਾਰਟ ਆ, ਆਪਾਂ ਤੁਹਾਨੂੰ ਸਟਾਰਟ ਕਰਕੇ ਵੀ ਦਿਖਾਉਂਦੇ ਟਰੈਕਟਰ, ਠੀਕ ਹੈ ਜੀ। ਪ੍ਰੈਸ਼ਰ ਪ੍ਰੂਸ਼ਰ ਐਨ ਪੂਰਾ ਓਕੇ ਆ, ਥੋੜਾ ਧੋਣੇ ਧੂਣੇ ਵਾਲਾ ਟਰੈਕਟਰ ਆ। ਲੈ ਬਾਈ ਸਟਾਰਟਿੰਗ ਚੈੱਕ ਕਰੋ ਟਰੈਕਟਰ ਦੀ, ਪੂਰਾ ਓਕੇ ਪਿਆ। ਉੱਪਰ ਦੇ ਬਾਈ ਰੰਗ ਥੋੜਾ ਥੋੜਾ ਲੈ ਗਿਆ, ਤੇ ਬਾਕੀ ਸਾਈਡਾਂ ਰੰਗ ਪੂਰਾ ਵਧੀਆ ਖੜਾ। ਤੇ ਨੱਬੇ ਮਾਡਲ ਹੈ, ਜੇ ਕਿਸੇ ਮੇਰੇ ਵੀਰ ਨੇ ਲੈਣਾ ਹੋਇਆ, ਘੱਟ ਪੈਸੇ ਲਾਉਣੇ ਆ, ਪੰਜ ਸੌ ਪਝੱਤਰ ਲੈਣਾ ਹੈ, ਤਾਂ ਆਪਾਂ ਜਮਾਂ ਜਾਇਜ਼ ਰੇਟ ਦੇ ਵਿੱਚ ਟਰੈਕਟਰ ਦੇ ਦੇਣਾ ਬਾਈ ਇਹ, ਠੀਕ ਹੈ ਜੀ। ਤੇ ਲਓ ਜੀ ਪ੍ਰੈਸ਼ਰ ਪ੍ਰੂਸ਼ਰ ਦੇਖ ਲਓ ਬਾਈ ਪੂਰਾ ਐਨ ਬੈਟਰੀ ਵਾਲਾ, ਇੱਧਰ ਆਹ ਇੱਧਰ ਵਾਲਾ ਪ੍ਰੈਸ਼ਰ ਵਾਲਾ, ਠੀਕ ਹੈ ਜੀ। ਬਾਕੀ ਗੱਲ ਕਰੀਏ ਰੇਟ ਦੀ ਤਾਂ ਆਪਾਂ ਇਹਦਾ ਜਾਇਜ਼ ਜਾਇਜ਼ ਮੁੱਲ ਮੰਗਣਾ ਬਾਈ, ਸਿਰਫ ਲੱਖ ਰੁਪਈਆ। ਤੇ ਬਾਕੀ ਥੋੜਾ ਬਹੁਤਾ ਮਾਣ ਤਾਣੇ ਚੋਂ ਮਾੜਾ ਮੋਟਾ ਮਾਣਾ ਮਾਣ ਤਾਣ ਕਰ ਦਾਂਗੇ ਬਾਈ ਜਿਹਨੇ ਲੈਣਾ ਹੋਇਆ, ਠੀਕ ਹੈ ਜੀ। ਨੱਬੇ ਮਾਡਲ ਹੈ, ਤੇ ਬਾਕੀ ਜਿਹਨੇ ਵੀ ਲੈਣਾ ਹੋਇਆ ਉਹਨਾਂ ਇੰਡੋ ਫਾਰਮ ਏਜੰਸੀ 'ਚ ਖੜਿਆ, ਆ ਕੇ ਦੇਖ ਸਕਦਾ ਜੀ। ਤੇ ਨੰਬਰ ਆਪਾਂ ਥੱਲੇ ਪਾ ਦੇਣਾ, ਫੋਨ 'ਤੇ ਗੱਲਬਾਤ ਕਰ ਲਿਓ, ਠੀਕ ਹੈ ਜੀ। ਤੇ ਹੋਰ ਵੀ ਪੁਰਾਣੇ ਟਰੈਕਟਰ ਖੜੇ ਨੇ, ਸੋਨਾਲੀਕਾ ਖੜਾ ਸੱਤ ਸੌ ਪੰਤਾਲੀ, ਦੋ ਹਜ਼ਾਰ ਛੇ ਮਾਡਲ, ਇਹਦਾ ਮੁੱਲ ਦੋ ਲੱਖ ਰੁਪਈਆ ਜੀ, ਠੀਕ ਹੈ। ਤੇ ਬਾਕੀ ਆਪਣੇ ਕੋਲ ਆਲਰੇਡੀ ਤੁਹਾਨੂੰ ਪਤਾ ਜਿਹੜੇ ਟਰੈਕਟਰ ਖੜੇ ਆ, ਫਾਰਮ ਟਰੈਕ ਸੱਠ ਖੜਾ ਜੀ, ਦੋ ਹਜ਼ਾਰ ਉੱਨੀ ਮਾਡਲ, ਠੀਕ ਹੈ ਜੀ। ਤੇ ਇਹ ਤੋਂ ਇਲਾਵਾ ਸੱਤ ਸੌ ਪੈਂਤੀ ਖੜਾ ਇੱਕ ਹੋਰ, ਤੁਹਾਨੂੰ ਉਹ ਵੀ ਦਿਖਾ ਦਿੰਦੇ ਆ, ਨੜਿਨਵੇਂ ਮਾਡਲ ਖੜਾ ਸੱਤ ਸੌ ਪੈਂਤੀ, ਕਰੋ ਜੀ ਚੈੱਕ। ਇਹਦਾ ਮੁੱਲ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਜੀ, ਨੜਿਨਵੇਂ ਮਾਡਲ ਹੈ। ਤੇ ਇੰਜਣ ਉਂਜਣ ਦਾ ਪੂਰਾ ਵਧੀਆ ਟਰੈਕਟਰ, ਸਾਰਾ ਓਰੀਜਨਲ ਹੈ ਬਾਈ, ਰਿਮ ਸਿਰਫ ਰਿਮ ਰਿਮ ਤਿਆਰ ਹੋਏ ਵੇ, ਬਾਕੀ ਟਰੈਕਟਰ ਸਾਰਾ ਓਰੀਜਨਲ ਹੈ। ਤੇ ਅੱਗੇ ਆਪਣਾ ਕੋਲ ਡੀ ਆਈ ਹੋਇਆ ਵਾ ਚਾ ਦੋ ਸੌ ਪਝੱਤਰ ਖੜਾ, ਚਾਰ ਸਿਲੰਡਰ ਆ ਇਹ ਬਾਈ ਹੋਇਆ ਵਾ, ਟਾਇਰ ਪਿਛਲੇ ਜਮਾਂ ਨਵੇਂ ਆ ਬਾਈ, ਇੰਜਣ ਗੇਅਰ ਦਾ ਇਹ ਵੀ ਪੂਰਾ ਕਾਇਮ ਹੈ ਬਾਈ, ਠੀਕ ਹੈ ਜੀ। ਇਹਦਾ ਮੁੱਲ ਇੱਕ ਲੱਖ ਦਸ ਹਜ਼ਾਰ ਕਰਦੇ ਆ। ਟਰੈਕਟਰ ਦਾ ਬਾਈ ਚਲਾਈ ਚਲੂਈ ਦਾ ਪੂਰਾ ਇੱਕ ਨੰਬਰ ਟਰੈਕਟਰ ਹੈ, ਤੇ ਟਾਇਰ ਨਵੇਂ ਆ, ਚਾਰ ਸਿਲੰਡਰ ਵਾਲਾ ਇੰਜਣ ਹੋਇਆ ਆਪਣਾ ਡੀ ਆਈ ਹੋਇਆ ਵਾ ਟਰੈਕਟਰ, ਠੀਕ ਹੈ ਜੀ। ਤੇ ਬਾਕੀ ਜਿਹੜਾ ਆਪਾਂ ਨੇ ਪਰਸੋਂ ਕੱਟਿਆ ਸੀ ਪ੍ਰੀਤ, ਉਹ ਵੀ ਖੜਾ ਆਪਣੇ ਕੋਲ, ਦੋ ਹਜ਼ਾਰ ਬਾਈ ਮਾਡਲ, ਇਹ ਵੀ ਜਮਾਂ ਨਵਾਂ ਹੀ ਟਰੈਕਟਰ ਹੈ। ਟਾਇਰ ਤਕਰੀਬਨ ਅੱਸੀ ਪੈਸੇ ਨਾਲ ਦੀ ਖੜ੍ਹੇ ਟਰੈਕਟਰ ਦੇ ਬਾਈ। ਠੀਕ ਹੈ ਜੀ। ਅਤੇ ਕਿਸੇ ਨੇ ਵੀ ਲੈਣਾ ਹੋਇਆ ਤਾਂ ਆਪਣੇ ਕੋਲ ਦੇ ਆ ਕੇ ਦੇਖ ਸਕਦਾ। ਅਤੇ ਬਾਕੀ ਨੰਬਰ ਬੋਲ ਦਿੰਦੇ ਆ, ਅਠਾਨਵੇਂ ਸੱਤ ਸੌ ਬਾਈ ਜ਼ੀਰੋ ਚੁਤਾਲੀ ਸਤਾਈ, ਇਹ ਨੰਬਰ 'ਤੇ ਕਾਲ ਕਰ ਸਕਦੇ ਆ ਜੀ। ਠੀਕ ਹੈ ਜੀ। ਬਾਕੀ ਅੱਜ ਮੈਂ ਥੋੜ੍ਹਾ ਘਰ ਨੂੰ ਜਾਣਾ ਸਾਜਰੇ, ਕੰਮ ਆ ਥੋੜ੍ਹਾ ਜਿਹਾ ਬਾਈ। ਅਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ ਅਤੇ ਆਪਣੇ YouTube channel ਨੂੰ ਕਰਿਓ ਸਬਸਕ੍ਰਾਈਬ। ਬਾਕੀ ਕਿਸੇ ਨੇ ਵੀ ਸਾਡੇ ਏਰੀਏ ਵਿੱਚ ਇੰਡੋ ਫਾਰਮ ਟਰੈਕਟਰ ਲੈਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਜੀ। ਅਤੇ ਰੇਟ ਜਮਾਂ ਹੀ ਬਾਈ, ਆਪਣਾ ਰੇਟ ਬਿਲਕੁਲ ਜਾਇਜ਼ ਹੈ। ਆਪਾਂ ਕਿਸੇ ਨੂੰ ਉਹ ਨਹੀਂ ਕਰਦੇ, ਪਰ ਆਪਣਾ ਆਪਣੇ ਜਿੰਨੇ ਵੀ ਟਰੈਕਟਰ ਵੇਚੇ ਆਪਾਂ ਸਾਰੇ ਰੇਟ ਕਰਕੇ ਵੇਚੇ ਆ। ਠੀਕ ਹੈ ਜੀ। ਅਤੇ ਟਰੈਕਟਰ ਵਧੀਆ ਬਾਈ, ਚਲਾ ਕੇ ਵਰਤ ਕੇ ਪਤਾ ਲੱਗਦਾ ਚੀਜ਼ ਦਾ। ਅਤੇ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।